ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ Gill farm ਇੱਕ ਦੇ ਵਿੱਚ ਤੇ ਕੰਮ ਕਾਰ start ਨੇ। ਵੱਢ ਵੀ ਲਿਆ ਯਾਰ, ਮਸਾ ਚਾਹੀਦਾ ਵਿੱਚ ਦੀ। ਤਾਂ ਉੱਧਰ ਦੀ ਗਿਆ ਸੀ ਸਿਮਰ ਪਹਿਲਾਂ,
ਉਹ ਲੇਹਾ ਲੱਗਦਾ ਤੇ ਵੇਖਾ ਭਰ ਗਿਆ।
ਕਿੱਥੇ ਲਿਆ?
ਲਾ ਲਿਆ। ਆ ਮੂਹਰੋਂ ਵੱਢ ਲਿਆ ਉੱਥੋਂ, ਉੱਥੇ ਚੱਕਰ ਚੱਕ ਲਿਆ। ਆ ਚੱਕ ਲਿਆ ਵਾ।
ਚੱਕ ਲਾ ਬੱਲ। ਆ ਸੋਟੀਆਂ ਡੈਡੀ, ਆ ਸੋਟੀਆਂ ਬਣਾਈਆਂ ਕਿ ਬਾਲਣਾ? ਹਾਂ, ਆ ਸੜਨਾ। ਮੈਨੂੰ ਮੈਂ ਮੈਂ ਇਹਦੀਆਂ ਸੋਟੀਆਂ ਬਣਾਉਣੀਆਂ ਵਾਧੂ ਸਾਰੀਆਂ। ਕਰਨਾ ਕੁਛ, ਤਿਆਰੀ ਚੱਲ ਰਹੀ ਹੈ ਬਾਲਣ ਦੀ। ਗਰਮੀ ਬਹੁਤ ਹੋ ਗਈ। ਰੇਲ ਗੱਡੀ ਵੀ ਆ ਗਈ। ਵਾਹਿਗੁਰੂ, ਬਾਲਣ ਬਹੁਤ ਪਿਆ ਮਿੱਤਰੋ ਐਤਕੀ। ਜਿੰਨਾ ਸਾਨੂੰ ਬਾਲਣ ਦੀ ਲੋੜ ਆ ਓਨਾ ਲੈ ਜਾਂਦੇ ਆ। ਕੁੱਤੇ ਭੱਜ ਗਏ ਇੱਥੋਂ, ਜਿਹੜੇ ਕੁੱਤੇ ਕਤੂਰੇ ਬੈਠੇ ਹੁੰਦੇ ਸੀ। ਇਹ ਜਿਹੀਆਂ ਸੋਟੀਆਂ ਮੈਨੂੰ ਵੀ ਬਣਾ ਦੇ, ਕੱਟੀ ਛੱਡਣੀ ਆ ਵਿੱਚ। ਆ ਬਾਲਣ ਨਾ ਖੁੱਲੇ ਥਾਂ ਲਿਜਾ ਕੇ ਕੱਟਣ ਵਾਲਾ ਹਨਾ। ਜਿਵੇਂ ਹੁਣ ਦੇਖ ਆ ਸਰੋਂ ਖੜੀ ਆ ਆਪਣੀ, ਜਦੋਂ ਸਾਰੀ ਸਰੋਂ ਵੱਢੀ ਗਈ ਉਦੋਂ ਕਿਤੇ ਲਿਜਾ ਕੇ ਆ ਕਰਨ ਵਾਲਾ, ਬਾਅਦ ਚੋਂ ਕੱਟਿਆ ਜਾਊਗਾ ਸਹੀ ਲਿਆ ਕੇ ਨਾ ਤਿੱਖੇ ਟੋਕੇ। ਉਹ ਬਾਲਣ ਬਹੁਤ ਪਿਆ ਡੈਡੀ, ਇੰਨਾ ਟਿਕਣਾ ਨਹੀਂ ਉੱਥੇ।
ਨੱਪ ਨੱਪ ਕੇ ਘਾਹ ਪਾਉਣਾ।
ਨੱਪ ਨੱਪ ਕੇ ਯਾਰ, ਕਿੰਨਾ ਨੱਪਾਂਗੇ।
ਚੱਲ ਤਾਂ ਹੈ ਹੀ ਜਾਨ।
ਆ ਮੈਂ ਲੈ ਜਾਣਾ ਸੋਟੀਆਂ ਸਾਰੀਆਂ।
ਜਰਾ ਉਹਦੀ ਸੌਖਾ ਦਾ ਬੰਦਾ।
ਬਾਲਣ ਚਾਹੀਦਾ ਕਿੰਨਾ ਕੁ ਆਪਾਂ ਨੂੰ?
ਓਏ ਬਾਲਾ ਐਵੇਂ ਵੱਢੀ ਜਾਂਦਾ, ਇੰਨਾ ਤਾਂ ਚਾਹੀਦਾ ਵੀ ਨਹੀਂ। ਆਹ ਤਾਂ ਜਿਹੜੇ ਟੰਬੇ ਆ ਬਾਲਣ ਥਰੋ, ਬਾਲਣ ਹੁੰਦਾ ਮੁੱਢ ਹੁੰਦਾ, ਮੁੱਢ ਲੈ ਕੇ ਆ ਇੱਕ ਚੱਕ ਕੇ।
ਮੁੱਢ ਨਾ ਕਿਤੇ।
ਮੁੱਢ ਸਾ
ਬਾਲਣ ਦਾ ਅੱਗ ਹੀ ਬਚਾਉਣੀ ਤੂੰ।
ਤੇ ਮੁੱਢ ਸਾੜ ਦਿੰਦੇ ਆ ਵਧੀਆ।
ਮੁੱਢ ਕਿੱਥੇ, ਮੁੱਢ ਗਿੱਲੇ ਪਏ।
ਟੰਬੇ ਤਾਂ ਪਏ ਆ ਉੱਥੇ, ਆਹ ਲਿਜਾਏ ਨਿੱਕੇ ਨਿੱਕੇ ਵਿੱਚ ਲਾਉਣ।
ਆਵੇਂ ਮੁੱਢ ਮੁੱਢ ਪਾਉਂਦੇ ਹੁੰਦੇ ਮੁੱਢ।
ਹਾਂ, ਮੁੱਢ।
ਆ ਕੁੱਜਾ ਕਿਹਦੇ ਰੱਖਿਆ ਤੂੰ?
ਮੈਂ
ਉਹ ਤਾਂ ਉਹਨੇ ਠੋਕਣ ਵਾਸਤੇ ਚਾਹੀਦਾ।
ਹੋਰ ਆਈ ਛੋਟੀ ਲੈ ਕੇ ਖੜੀ, ਤੇਰੀ ਫੋਟੋ ਖਿੱਚਾਂ। ਟੋਕਾ ਚੱਕ ਕੇ ਦਿਖਾ।
ਇਹ ਉੱਤੇ ਲਾ ਦੂਗਾ।
ਆ ਪਿੱਛੇ ਜਾਂਦਾ।
ਹੂੰ, ਕੀ ਕਹਿੰਦਾ ਸੀ?
ਆਹ ਆਹ ਚੱਕ ਜੀ ਮਗਰੋਂ ਹੋ ਜਾਂਦੀ ਹੈ ਨਾ। ਆ ਤਾਂ ਲੈ ਜਾਓ ਉੱਥੇ।
ਲੈ ਜਾਂਦੇ ਆ।
ਚੱਲ ਠੀਕ ਆ ਫਿਰ।
ਚਲੋ ਮਿਲਦੇ ਆ ਮਿੱਤਰੋ।